ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ ਗੁਰਜੰਟ ਰੰਧਾਵਾ ਤੇ ਤੁਸੀਂ ਦੇਖ ਰਹੇ ਹੋ ਸੱਚ ਦੀ ਆਵਾਜ਼। ਇੱਕ ਬਹੁਤ ਜ਼ਰੂਰੀ ਬੇਨਤੀ ਸੀਗੀ ਸਾਰਿਆਂ ਨੂੰ ਕਿ ਵੀਡੀਓ ਨੂੰ ਸ਼ੇਅਰ ਕਰ ਦਿਓ। ਸਾਹਨੇਵਾਲ ਦੇ ਵਿੱਚ ਕੰਪਨੀ ਐਮਸਨ ਗੇਅਰ, ਜਿਹਦੀ ਵੀਡੀਓ ਮੈਂ ਪਹਿਲਾਂ ਵੀ ਕਰ ਚੁੱਕਿਆ, ਬਹੁਤ ਵਧੀਆ ਕੰਪਨੀ ਹੈ ਔਰ ਕਦੇ-ਕਦੇ ਇਸ ਕੰਪਨੀ ਦੇ ਵਿੱਚ ਜਿਹੜੀ ਆ ਉਹ ਭਰਤੀ ਚਾਲੂ ਹੁੰਦੀ ਆ। ਸੋ ਇਸ ਟਾਈਮ ਇਸ ਕੰਪਨੀ ਵਿੱਚ ਭਰਤੀ ਚਾਲੂ ਹੋ ਗਈ ਹੈ ਤੇ ਰਿਕੁਆਇਰਮੈਂਟ ਫੁੱਲ ਹੈ ਜੀ। ਫਰੈਸ਼ਰ ਮੁੰਡੇ ਕੁੜੀਆਂ ਜੋ ਘੱਟੋ ਘੱਟ ਟੈਂਥ ਜਾਂ ਪਲੱਸ ਟੂ ਪੜ੍ਹੇ ਨੇ, ਉਹ ਅਪਲਾਈ ਕਰ ਸਕਦੇ ਨੇ। ਅੱਠ ਘੰਟੇ ਦੀ ਵੀ ਜੋਬ ਹੈਗੀ ਹੈ, ਦਸ ਘੰਟੇ ਦੀ ਵੀ ਜੋਬ ਹੈ। ਇਸ ਕਰਕੇ ਤੁਹਾਡੀ ਆਪਸ਼ਨਲ ਆ, ਜਦੋਂ ਜਿੱਦਾਂ ਵੀ ਤੁਹਾਡਾ ਦਿਲ ਕਰਦਾ ਹੈ ਤੁਸੀਂ ਅਪਲਾਈ ਕਰ ਸਕਦੇ ਹੋ। ਜਿੰਨੇ ਆਵਰਸ ਦੀ ਵੀ ਜੋਬ ਤੁਸੀਂ ਆਪਣੇ ਹਿਸਾਬ ਦੇ ਨਾਲ ਅਪਲਾਈ ਕਰ ਸਕਦੇ ਹੋ।
ਹੈਲੋ।
ਇਸ ਕਰਕੇ ਉੱਪਰ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਹੈਲੋ। हाँ मम्मी, क्यों?
ਜੇ ਮੈਂ ਫੋਨ ਤੁਹਾਡਾ ਨਹੀਂ ਚੱਕਦਾ, ਤੁਸੀਂ WhatsApp ਤੇ ਮੈਸੇਜ ਕਰਕੇ ਛੱਡ ਦਿਓ, ਮੈਂ ਤੁਹਾਡੇ ਮੈਸੇਜ ਦਾ ਰਿਪਲਾਈ ਜ਼ਰੂਰ ਦਊਂਗਾ।
हाँ, किया हूँ।
ਔਰ ਜਿਹੜੇ ਵੀ ਸਾਨੂੰ WhatsApp ਤੇ ਜਾਂ ਕਮੈਂਟ ਰਾਹੀਂ ਪੁੱਛਦੇ ਹੁੰਦੇ ਆ, ਕਈ ਵਾਰੀ ਮੇਰਾ ਟਾਈਮ ਨਹੀਂ ਲੱਗਦਾ ਤੇ ਦੋ ਦੋ ਦਿਨ ਮੈਂ ਰਿਪਲਾਈ ਨਹੀਂ ਦਿੱਤਾ ਜਾਂਦਾ ਮੇਰੇ ਤੋਂ।
ना भी क्या नहीं।
ਸੋ ਮਾਈਂਡ ਨਾ ਕਰਿਆ ਕਰੋ, ਕਿਉਂਕਿ ਮੈਂ ਕਮੈਂਟ ਦੇ ਰਿਹਾ ਸੀਗਾ ਕਿ ਜਵਾਬ ਨਹੀਂ ਦਿੰਦੇ ਇਹ ਉਹ ਹਨਾ, ਤੇ ਕਈ ਵਾਰੀ ਟਾਈਮ ਨਹੀਂ ਲੱਗਦਾ ਕਿਉਂਕਿ ਮੈਂ ਖੁਦ ਜੌਬ ਕਰਦਾ ਹਾਂ ਤੇ ਆਪਾਂ ਕੋਈ ਵੀ ਕਿਸੇ ਤੋਂ ਪੈਸਾ ਨਹੀਂ ਲਈਦਾ।
फिर मिलने क्यों ना आ रहे हो? ठीक।
ਮੈਂ ਹਰ ਵੀਡੀਓ ਵਿੱਚ ਦੱਸਦਾ ਕਿ ਕੋਈ ਵੀ ਕੋਈ ਸਾਡੇ ਫਾਈਲ ਚਾਰਜਿਸ ਨਹੀਂ ਹੈਗੇ ਜਾਂ ਪਲੇਸਮੈਂਟ ਚਾਰਜਿਸ ਨਹੀਂ ਹੈਗੇ, ਕੋਈ ਸਾਡਾ ਪਲੇਸਮੈਂਟ ਵਾਲਾ ਕੰਮ ਨਹੀਂ ਹੈਗਾ। ਅਸੀਂ ਸਿਰਫ ਲੋਕਾਂ ਦੀ ਭਲਾਈ ਵਾਸਤੇ ਜਾਂ ਮੁੰਡੇ ਕੁੜੀਆਂ ਜਿੱਦਾਂ ਜੋ ਬੇਰੁਜ਼ਗਾਰ ਨੇ ਉਹਨਾਂ ਵਾਸਤੇ। ਸੋ ਇੱਕ ਵਾਰੀ ਫਿਰ ਮੈਂ ਦੁਬਾਰਾ ਦੱਸ ਦਿੰਦਾ ਕਿ ਐਮਸਨ ਗੇਅਰ ਸਾਹਨੇਵਾਲ ਦੇ ਕੋਲ ਕੰਪਨੀ ਆ, ਲੁਧਿਆਣੇ ਦਿੱਲੀ ਰੋਡ ਤੇ ਕੰਪਨੀ ਆ ਔਰ ਬਹੁਤ ਵਧੀਆ ਲਿਮਟਿਡ ਕੰਪਨੀ। ਸਾਰਾ ਪੀਐਫ ਈਐਸਆਈ, ਇਨਸੈਂਟਿਵ ਵਗੈਰਾ, ਬੋਨਸ ਵਗੈਰਾ ਸਾਰਾ ਕੁਝ ਏ ਟੂ ਜ਼ੈਡ ਮਿਲਦਾ। ਸੋ ਇਸ ਕਰਕੇ ਜਿਸ ਵੀ ਵੀਰ ਭਰਾ ਨੇ ਅਪਲਾਈ ਕਰਨਾ ਵੀ, ਜਿਸ ਨੂੰ ਜੋਬ ਦੀ ਰਿਕੁਆਇਰਮੈਂਟ ਹੋਵੇ, ਉਹ ਸਾਡੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਉੱਪਰ ਜੋ ਡਿਸਕ੍ਰਿਪਸ਼ਨ ਦੇ ਵਿੱਚ ਤੁਸੀਂ ਨੰਬਰ ਦੇਖ ਰਹੇ ਹੋ, ਉਹਨਾਂ ਤੇ ਸੰਪਰਕ ਕਰ ਸਕਦਾ ਹੈ।
वे पहला नहीं बिना जको ऊपर मोड़ है नहीं, वो खोल लियो एरोप्लेन वाला।
ਔਰ ਖਾਸ ਕਰਕੇ ਪਲੱਸ ਟੂ ਪੜ੍ਹੇ ਜੋ ਮੁੰਡੇ ਜਾਂ ਕੁੜੀਆਂ ਨੇ, ਉਹ ਕੰਟੈਕਟ ਜ਼ਰੂਰ ਕਰਨ।
हेलो।
ਇੱਕ ਹੋਰ ਚੀਜ਼ ਮੈਂ ਐਡ ਕਰਨੀ ਚਾਹੂੰਗਾ ਕਿ ਇੱਕ ਕੰਪਨੀ ਹੈ ਆਪਣੇ ਕੋਲ ਫੋਕਲ ਪੁਆਇੰਟ ਦੇ ਵਿਖੇ, ਹਾਈਵੇ ਇੰਡਸਟਰੀ।
हाँ, एरोप्लेन वाला मोड़ खोल चलो ठीक है, बाद में।
ਸੋ ਹਾਈਵੇ ਇੰਡਸਟਰੀ ਦੇ ਵਿੱਚ ਇੱਕ ਰਿਟਾਇਰ ਫੌਜੀ ਅਫਸਰ ਦੀ ਲੋੜ ਆ, ਜਿਹੜਾ ਕੋਈ ਫੌਜੀ ਅਫਸਰ ਹੋਵੇ, ਜਿਵੇਂ ਹਨਾ S S O, as S O post ਤੇ ਬੰਦਾ ਚਾਹੀਦਾ ਆ। ਸੋ ਕਿਸੇ ਦੀ ਨਜ਼ਰ ਵਿੱਚ ਜੇ ਕੋਈ ਰਿਸ਼ਤੇਦਾਰ ਜਾਂ ਭੈਣ ਭਰਾ ਕੋਈ ਰਿਟਾਇਰ ਫੌਜੀ ਹੈਗਾ ਆ, ਜੋ ਅਫਸਰ ਰਿਟਾਇਰ ਆ, ਤੇ ਸੋ ਉਸ ਦੀ ਲੋੜ ਹੈ। ਵਧੀਆ ਸੈਲਰੀ ਹੈ, ਤੋ ਤੁਹਾਨੂੰ ਪਤਾ ਹੈ ਕਿ ਲਿਮਟਿਡ ਕੰਪਨੀ ਔਰ B M W ਦੇ ਪਾਰਟ ਬਣਾਉਂਦੀ ਹੈ ਜਿਹੜੀ ਕੰਪਨੀ ਦੀ ਮੈਂ ਹੁਣ ਗੱਲ ਕਰ ਰਿਹਾ। ਫੋਕਲ ਪੁਆਇੰਟ ਦੇ ਵਿੱਚ ਲੁਧਿਆਣੇ ਵਿਖੇ ਕੰਪਨੀ ਹੈ ਇਹ। ਸੋ ਜ਼ਰੂਰ ਸੰਪਰਕ ਕਰਿਓ ਜੀ ਦਿੱਤੇ ਗਏ ਨੰਬਰਾਂ ਦੇ ਉੱਪਰ। ਵਧੇਰੇ ਜਾਣਕਾਰੀ ਲਈ ਤੁਸੀਂ WhatsApp ਕਰ ਸਕਦੇ ਹੋ ਤੇ ਨਵੀਂ ਅਪਡੇਟ ਜੀ ਜੁੜੇ ਰਹੋ ਜੀ ਸੱਚ ਦੀ ਆਵਾਜ਼ ਦੇ ਨਾਲ। ਧੰਨਵਾਦ।